ਮੈਂ ਸਿੱਪੀ ਸ਼ਰਮਾ 640 ਬੇਰਜਗਰ ਪੀਟੀਏ ਕੇਜਰੀਬਾਲਜੀ ਦੀ ਮੂੰਹ ਬੋਲੀ ਪੈਣ ਅ ਸਾਡੇ ਨਾਲ ਦੇ ਤੁਹਾਨੂੰ ਪਤਾ ਹੀ ਆਪਣੇ ਨਾਲ ਦੇ 640 ਪੀਟੀਏ ਦੀ ਗੁਰਲਾਬ ਸਿੰਘ ਭੋਲੇ ਨੂੰ ਫੋਸ ਮੰਡੀ ਵਾਲੇ ਵਕੀਲ ਨੂੰ ਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਚੱਕ ਲਿਆ ਕਿ ਮੇਰੇ ਇੱਥੇ ਘਰਾਂ ਕੋਲ ਵੀ ਫੌਸਾਕ ਦੀਆਂ ਗੱਡੀਆਂ ਚੱਕਰ ਲਗਾ ਰਹੀਆਂ ਨੇ ਪਰ ਉਹਨਾਂ ਨੂੰ ਘਰ ਨਹੀਂ ਪਤਾ ਲੱਗਿਆ ਕਿ ਮੇਰੀ ਮੰਮੀ ਦੇ ਘਰ ਮਤਲਬ ਕਿ ਮੇਰੇ ਪੇਕੇ ਗਏ ਨੇ ਤੇ ਮੇਰੇ ਪੇਕੇ ਵਾਲੇ ਨੂੰ ਪੁੱਛਿਆ ਜਾ ਰਿਹਾਗਾ ਵੀ ਕਿੱਥੇ ਆ ਤੁਹਾਡੀ ਕੁੜੀਆ ਘਰ ਕਿੱਥੇ ਵਹਿਆ ਆ ਇਹ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਜਦੋਂ ਵੋਟਾਂ ਬਲੇ ਕੰਸਟੈਂਟ ਕਰਿਆ ਸੀ ਕਿ ਸਾਨੂੰ ਤੂੰ ਸਾਡੀ ਭੈਣ ਆ ਸਾਡੀ ਸਰਕਾਰ ਆਂ ਤੇ ਤੁਹਾਡਾ ਤੁਹਾਡੀ ਭਰਤੀ ਕਰਾਂਗੇ ਜਦੋਂ ਕਿ ਨਾਲ ਲਿਖ ਕੇ ਦੇ ਤਾਂ ਕਿ ਸਾਡੇ ਕੋਲ ਰਿਟਰਨ ਚ ਕੁਝ ਨਹੀਂ ਪੋਸਟਾ ਖਤਮ ਦਾ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ ਸਾਨੂੰ ਹਰਪਾਲ ਚਿਮਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ ਸੀਮ ਭਗਵੰਤ ਨਾਲ ਪੰਜ ਮੀਟਿੰਗਾਂ ਹੋ ਗਈਆਂ ਉਹਦੇ ਬਾਅਦ ਵੀ ਸਾਡੇ ਨਾਲ ਇੰਨੀ ਘਟਿਆਰ ਕਰ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ ਅਸੀਂ 2 ਸਾਲ ਕੋਈ ਪ੍ਰੋਗਰਾਮ ਨਹੀਂ ਕੀਤਾ 24 ਤੋਂ ਲੈ ਕੇ 25 ਆ ਗਿਆ ਕਿਉਂਕਿ ਇਹ ਕੇਰੇ ਸੋਡੀ ਭਰਤੀ ਅਸੀਂ ਕਰ ਰਹੇ ਸੀ ਚੋਪੜੇ ਪਰ ਹੁਣ ਅੱਧ ਹੋ ਗਈ ਕਿ ਸਾਡੀ ਲਾਸਟ ਤਰੀਖ ਸੀ ਉਦੋਂ ਵੀ ਇਹਨਾਂ ਦਾ ਵਕੀਲ ਪਹੁੰਚਿਆ ਨਹੀਂ ਸਾਡਾ ਵਕੀਲ ਪਹੁੰਚਦਾਗਾ ਉੱਥੇ ਸਾਡੇ ਨਾਲ ਹਰ ਵਾਰੀ ਇਦਾਂ ਹੀ ਉੱਟਾ ਸਿੱਧਾ ਬੋਲਦੇ ਨੇ ਤੇ ਹੁਣ ਸਾਨੂੰ ਰਾਤਾਂ ਨੂੰ ਚੱਕਣ ਆ ਰਹੇ ਮੈਨੂੰ ਵੀ ਚੱਕਣ ਲਈ ਆਏ ਨੇ ਵੀ ਲੈ ਕੇ ਜਾਵਾਂਗੇ ਥਾਣੀ ਚ ਤੇ ਮੇਰੀ ਕੰਡੀਸ਼ਨ ਇਦਾਂ ਕਿ ਮੈਂ 6 ਮਹੀਨੇ ਦੀ ਪ੍ਰੈਗਨਟ ਆ ਤੇ ਦੇਖੋ ਤੁਸੀਂ ਸਰਕਾਰ ਦੀ ਹਰਕਤਾਂ ਜੇ ਕਾਨੂੰਨ ਕੋਈ ਗੱਲ ਹੁੰਦੀ ਆ ਅਸੀਂ ਕੀ ਬੋਲਦੇ ਆ ਅਸੀਂ ਸਿਰਫ ਆਪਣੇ ਰੋਜ਼ਗਾਰ ਲਈ 646 ਪੀ.ਡੀ.ਐਲ ਦੀ ਭਰਤੀ ਮੰਗਦੇ ਆ ਜੋ ਕਿ ਇਹਨਾਂ ਨੇ ਵਾਅਦਾ ਕੀਤਾ ਸੀ ਜੋ ਕਿ ਇੱਕ ਕੋਰਟ ਚੋਂ ਭਰਤੀ ਜਿੱਤੀ ਹੋਈ ਆ ਤੇ ਕੋਰਟ ਦਾ ਫੈਸਲਾ ਵੀ ਆ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ